ਉਹ ਆਹ ਵਾਈਟ ਵਾਲੀ ਗਲਤ ਲੱਗੀ ਦੇਖੋ, ਵਾਈਟ ਲਾਈਨ ਤੋਂ ਬਾਹਰ।
ਸਮਾਜ ਸੇਵਕ ਜੇ ਤੁਸੀਂ ਹੋਰ ਕਿਸੇ ਵਾਸਤੇ ਤੇ ਬੋਲੇ ਨਹੀਂ, ਆਪਣੀ ਗੱਡੀ ਚਲਾਨ ਹੋ ਕੇ ਤੇ ਬੋਲਣਾ ਸ਼ੁਰੂ ਕਰਤਾ।
ਮੈਂ ਜੀ ਸਾਰਿਆਂ ਵਾਸਤੇ, ਉਹ ਗੱਡੀ ਮੇਰੀ ਨਹੀਂ ਗਈ, ਪਹਿਲਾਂ ਮੈਂ ਤੁਹਾਨੂੰ ਇਹ ਵੀ ਦੱਸਦਾ।
ਹਾਂ।
ਉਹ ਮੇਰੇ ਕਿਸੇ ਨੋਨ ਦੀ ਆ ਤੇ ਮੈਂ ਵੀ ਇੱਥੇ ਸੀਗਾ, ਉਹਨੇ ਮੈਨੂੰ ਦੱਸਿਆ ਭਾਈ ਮੇਰੀ ਗੱਡੀ ਦਾ ਚਲਾਨ ਕੱਟ ਕੇ ਬਾਕੀ ਨਹੀਂ ਲੱਗੀਆਂ।
ਤੇ ਚੁੱਪਦਾ ਤੇ ਨਹੀਂ ਪਿਆ
ਭਰਾ, ਹੁਣ ਕਿਉਂ ਨਹੀਂ ਚਲਾਨ ਕੱਟਣ ਦੇ? ਅਸੀਂ ਤਾਂ ਵੇਖੋ ਅਸੀਂ ਸੇਵਾ ਕਰ ਸਕਦੇ ਆ, ਅਸੀਂ ਲੱਗੀ ਉਹਦਾ ਚਲਾਨ ਕੱਟਤਾ ਜੀ। ਆਇਓ ਫਿਰ ਕਰਦੀ ਆ, ਮੈਂ ਕਹਿੰਦਾ ਲੱਗੇ ਹੱਥ।
ਆਹ ਆਨੰਦ ਮੁੰਡਾ ਬਿੱਲਾ ਕਰਦੇ ਨੇ, ਫਿਰ ਕਿਹੜੀ ਗੱਲ।
ਆਹੋ ਇਹ ਕਰਤਾ ਵਾ ਤੇ ਉਹ ਬਾਕੀ
ਕੀ ਹੋਇਆ ਕੀ ਭਾਜੀ, ਕੀ ਹੋਇਆ ਕੀ?
ਰੋਂਗ ਪਾਰਕਿੰਗ ਦਾ ਵੀਰ ਜੀ ਚਲਾਨ ਦੀ।
ਉਹ ਭਾਈ ਜਿਹੜੀ ਬਾਕੀ ਲੱਗੀ ਉਹਨਾਂ ਦਾ ਵੀ ਤਾਂ ਕਰੋ।
ਹਾਂ, ਰੋਂਗ ਪਾਰਕਿੰਗ ਗੱਡੀ ਲੱਗੀ, ਉਹਦਾ ਚਲਾਨ ਕੀਤਾ ਜੀ।
ਉਹ ਕਹਿੰਦੇ ਭਰ ਦਿੱਤਾ ਵਾ।
ਜਿਹੜਾ ਮਾੜੇ ਬੰਦੇ ਦਾ ਭਾਈ, ਤੁਸੀਂ ਕੋਈ ਵੱਡੀ ਗੱਡੀ ਲਿਆਓ, ਇਹਨਾਂ ਤੁਹਾਡਾ ਚਲਾਨ ਨਹੀਂ ਕਰਨਾ, ਕਿਉਂਕਿ ਇਹਨਾਂ ਨੂੰ ਪਤਾ ਵਾ ਵੱਡੀ ਗੱਡੀ 'ਚ ਆਇਆ ਕੋਈ ਚੰਗਾ ਭਲਾ ਸਹਿੰਦਾ ਹੀ ਹੋਣਾ ਵਾ। ਹੁਣ ਕਿਉਂ
ਕੀ ਹੋਇਆ ਭਾਜੀ?
ਭਾਈ ਵੇਖੋ, ਇਹ ਆਪਾਂ ਆਏ ਸੀਗੇ ਇੱਥੇ ਚਾਹ ਪੀਣ ਆਏ ਸੀਗੇ, ਇਹ ਸਾਡੀ ਗੱਡੀ ਲੱਗੀ ਆ। ਏਐਸਆਈ ਪਵਨ ਜੀ ਗਏ ਨੇ ਟ੍ਰੈਫਿਕ ਦੇ, ਉਹਨਾਂ ਨੇ ਸਾਡਾ ਚਲਾਨ ਕਰਤਾ। ਚਲੋ ਵਧੀਆ ਗੱਲ ਆ, ਆਪਾਂ ਉਹਨਾਂ ਦੀ ਡਿਊਟੀ ਆ ਚਲਾਨ ਕਰਨਾ, ਅਸੀਂ ਵੀ ਉਹ ਫਾਈਨ ਭਰਨ ਲਈ ਤਿਆਰ ਆ, ਕਿਉਂਕਿ ਸਾਡੀ ਗਲਤੀ ਆ ਕਿ ਅਸੀਂ ਅਹ, ਚਿੱਟੀ ਲਾਈਨ ਤੋਂ ਬਾਹਰ ਲਾਈ। ਲੇਕਿਨ ਮੈਂ ਇੱਕ ਚੀਜ਼ ਪੁੱਛਣਾ ਚਾਹਾਂਗਾ, ਇੱਕੋ ਗੱਡੀ ਲੱਗੀ ਹੈ, ਇੱਕੋ ਗੱਡੀ ਦਾ ਚਲਾਨ ਕੀਤਾ ਗਿਆ। ਇਹ ਵੱਡੇ ਘਰਾਣਿਆਂ ਦੇ ਬਾਹਰ ਜਿਹੜੀਆਂ ਗੱਡੀਆਂ ਲੱਗਦੀਆਂ ਵਾ, ਜਿਹੜੇ ਸ਼ੋਰੂਮ ਨੇ, ਉਹਨਾਂ ਦੇ ਕਿਉਂ ਨਹੀਂ ਕੱਟਦੇ? ਉਹ ਨਾਵਲਟੀ ਦੇ ਬਾਹਰ ਦੇਖੋ, ਨਾਵਲਟੀ ਦੇ ਬਾਹਰ ਵੇਖੋ, ਈ ਰਿਕਸ਼ੇ ਸ਼ਰੇਆਮ ਸੜਕ ਤੇ ਲੱਗੇ ਨੇ, ਉਹਨਾਂ ਦੇ ਚਲਾਨ ਨਹੀਂ ਕੱਟਦੇ। ਬੰਸਲ ਦੇ ਬਾਹਰ ਕੋਈ ਗੱਡੀ ਲੱਗੀ ਹੋਵੇ, ਉਹਦਾ ਚਲਾਨ ਨਹੀਂ ਕੱਟਦੇ। ਇਹਨਾਂ ਨੂੰ ਸਿਰਫ ਦੋ ਚਾਰ ਅਹ, ਜਿਹੜੀਆਂ ਮਾੜੀਆਂ ਗੱਡੀਆਂ ਹੁੰਦੀਆਂ, ਸੈਂਟਰ ਵਰਗੀਆਂ ਪੁਰਾਣੀਆਂ, ਹੁਣ ਉਹ ਸਕੋਰਪੀਓ ਲੱਗੀ ਐ ਐਡੀ ਵੱਡੀ ਗੱਡੀ ਹਾਂ, ਤਾਂ ਚਲਾਨ ਕੱਟਦਾ ਕਿ ਇਹਦੇ ਚ ਕਿਹੜਾ ਕੋਈ ਚੰਗਾ ਭਲਾ ਬੰਦਾ ਹੋਣਾ, ਆਮ ਬੰਦਾ ਹੋਣਾ ਵਾ, ਉਹਦਾ ਚਲਾਨ ਕੱਟਦਾ।
ਆ ਤੁਹਾਡੀ ਪੁਰਾਣੀ ਗੱਡੀ ਤਾਂ ਚਲਾਨ ਕੱਢਿਆ ਇਹਦਾ।
ਹੁਣ ਉਹ ਨਹੀਂ, ਮੈਂ ਤਾਂ ਭਰਾ ਚੰਗਾ ਭਲਾ ਹੀ ਨਹੀਂਗਾ, ਮੈਂ ਆਮ ਹੀ ਆ, ਪਬਲਿਕ ਆ।
ਤੁਸੀਂ ਆਮ ਜੇ ਕਿ ਜਾਂ ਚੰਗੇ ਭਲੇ ਜੇ?
ਹੁਣ ਆਹ ਵੇਖੋ ਦਿੱਲੀ ਨੰਬਰ, ਆਹ ਵੇਖੋ, ਆਹ ਹੁਣ ਇਹਦੀ ਹੁਣ ਆਹ ਵੇਖੋ, ਆਹ ਗੱਡੀਆਂ ਲੱਗੀਆਂ ਨੀ, ਉਹਦੀ ਸਰਕਾਰੀ ਨੰਬਰ ਪਲੇਟ ਵੀ ਨਹੀਂ, ਉਹਦਾ ਕਿਉਂ ਨਹੀਂ ਕੱਟਣ ਦੇ? ਉਹ ਈ ਰਿਕਸ਼ੇ ਵੇਖੋ ਸੜਕੋਂ ਪਾਰ ਸ਼ਰੇਆਮ ਸੜਕ ਤੇ ਲੱਗੇ, ਲੇਕਿਨ ਉਹ ਨਾਵਲਟੀ ਬਿਲਡਿੰਗ ਦੇ ਬਾਹਰ ਲੱਗੇ ਆ, ਇਹਨਾਂ ਨੇ ਉਹਦਾ ਵੀ ਨਹੀਂ ਚਲਾਨ ਕਰਨਾ। ਬੰਸਲ ਦੇ ਬਾਹਰ ਵੇਖੋ ਕਿੰਨੀਆਂ ਗੱਡੀਆਂ ਲੱਗੀਆਂ, ਇਹਨਾਂ ਨੇ ਉਹਦਾ ਵੀ ਨਹੀਂ ਚਲਾਨ ਕਰਨਾ, ਕਿਉਂਕਿ ਉਹ ਜਿਹੜੇ ਹੁੰਦੇ ਨਾ ਬੰਸਲ ਵਾਲੇ ਮਾਲਕ ਜਾਂ ਨਾਵਲਟੀ ਵਾਲੇ, ਬਹੁਤ ਉੱਚ ਘਰਾਣੇ ਦੇ ਨੇ ਜਾਂ ਇਹਨਾਂ ਦੀ ਸੈਟਿੰਗ ਬੜੀ ਅਫਸਰਾਂ ਨਾਲ, ਤੇ ਇਹਨਾਂ ਨੂੰ ਪਤਾ ਵਾ ਕਿ ਜੇ ਚਲਾਨ ਕੱਟਣਾ ਸ਼ੁਰੂ ਕਰਤਾ ਤੇ ਗਾਹਕ ਨਹੀਂ ਆਣੇ। ਤੇ ਚਲਾਨ ਉੱਥੇ ਹੁਣ ਆਹ ਆਰਮੀ ਦੀ ਗੱਡੀ ਆ ਕੇ ਨੋ ਨੋ ਪਾਰਕਿੰਗ ਚ ਨਹੀਂ ਖਲੋਤੀ, ਕੱਟਣ ਇਹਦਾ ਚਲਾਨ। ਗੱਲ ਹੈਗੀ ਆ ਕਿ ਰੂਲ ਸਭ ਵਾਸਤੇ ਇੱਕੋ ਜਿਹਾ ਹੋਣਾ। ਹੁਣ ਜਦੋਂ ਅਸੀਂ ਜਦੋਂ ਅਸੀਂ ਆਏ ਆ ਇੱਥੇ, ਪਹਿਲਾਂ ਸਾਰੇ ਮੁਲਾਜ਼ਮ ਅੰਦਰ ਬੈਠੇ ਸੀਗੇ, ਹੁਣ ਅਸੀਂ ਆਏ ਆ ਤਾਂ ਪਵਨ ਜੀ ਡਿਊਟੀ ਤੇ ਜਾਣ ਕੇ ਚਲੇ ਗਏ ਨੇ, ਮੈਂ ਡਿਊਟੀ ਤੇ ਆ ਜੀ।
ਭਾਜੀ, ਤੁਸੀਂ ਸਮਾਜ ਸੇਵਕ ਜੇ ਤੁਸੀਂ ਹੋਰ ਕਿਸੇ ਵਾਸਤੇ ਤੇ ਬੋਲੇ ਨਹੀਂ, ਆਪਣੀ ਗੱਡੀ ਚਲਾਨ ਹੋ ਕੇ ਤੇ ਬੋਲਣਾ ਸ਼ੁਰੂ ਕਰਤਾ।
ਮੈਂ ਜੀ ਸਾਰਿਆਂ ਵਾਸਤੇ, ਉਹ ਗੱਡੀ ਮੇਰੀ ਨਹੀਂ ਗਈ, ਪਹਿਲਾਂ ਮੈਂ ਤੁਹਾਨੂੰ ਇਹ ਵੀ ਦੱਸਦਾ।
ਹਾਂ।
ਉਹ ਮੇਰੇ ਕਿਸੇ ਨੋਨ ਦੀ ਆ ਤੇ ਮੈਂ ਵੀ ਇੱਥੇ ਸੀਗਾ, ਉਹਨੇ ਮੈਨੂੰ ਦੱਸਿਆ ਭਾਈ ਮੇਰੀ ਗੱਡੀ ਦਾ ਚਲਾਨ ਕੱਟ ਕੇ ਬਾਕੀ ਨਹੀਂ ਲੱਗੀਆਂ।
ਹਾਂ। ਤੇ ਚੁੱਪਦਾ ਤੇ ਨਹੀਂ ਪਿਆ ਚਲਾਨ ਵੀ ਪੈਸੇ ਜ਼ਿਆਦਾ ਦੇਣੇ ਪੈਣੇ?
ਮੈਂ ਚੱਲ ਆਈ ਤਾਂ ਭੁਰ- ਭਰਨਾ ਭਾਈ, ਸਾਡੀ ਗਲਤੀ ਆ ਉਹਦੇ ਚ, ਅਸੀਂ ਕਹਿੰਦੇ ਹਾਂ ਸਾਡੀ ਗਲਤੀ ਆ, ਲੇਕਿਨ ਮੈਂ ਕਹਿੰਦਾ ਵਾ ਜਿਹੜੀ ਗਲਤੀ ਦੀ ਸਜ਼ਾ ਸਾਨੂੰ ਮਿਲਣ ਦੀ ਆ, ਬਾਕੀਆਂ ਨੂੰ ਕਿਉਂ ਨਹੀਂ?
ਅੱਗੇ ਵਿਖਾਓ, ਪੁੱਛੋ ਪੁੱਛੋ ਪੁਲਿਸ ਵਾਲੇ ਨੂੰ।
ਹੁਣ ਉਹ ਗੱਡੀਆਂ ਸੜ ਹੈ।
ਆਓ ਵਿਖਾਓ, ਗੱਡੀਆਂ ਵਿਖਾਓ ਅੱਗੇ।
ਹਾਂ ਹਾਂ, ਅਸੀਂ ਭਰਨਾ ਭਾਜੀ,
ਪੁੱਛੋ ਭਾਜੀ, ਪੁੱਛੋ
ਆ ਲਓ ਭਾਜੀ, ਆ ਲਓ,
ਕਿਉਂ ਸਾਡਾ ਕਸੂਰ ਆ,
ਤੁਸੀਂ।
ਆ ਕਰੋ ਪੇ, ਆ ਪੇ ਕਰ ਦੋ ਹੁਣੇ।
ਸਾਡਾ ਕਸੂਰ ਆ।
ਆ ਲਓ, ਪੇ ਕਰੋ।
ਆਹ ਵੇਖੋ, ਵਿਖਾਓ, ਬੇਕ ਵਿਖਾਓ, ਉਹ ਵੇਖੋ
ਆ ਥੱਲੇ ਪੇ ਕਰੋ ਭਾਜੀ, ਆਪਸ਼ਨ ਆਂਦੀ।
ਪਰ ਜੀ ਆਹ ਵੇਖੋ, ਅਸੀਂ ਆਪਣਾ ਚਲਾਨ ਪੇ ਕਰਨ ਲੱਗੇ ਆ।
ਕਰੋ ਭਾਜੀ ਪੇ।
ਠੀਕ ਆ ਜੀ, ਆਪਾਂ ਆਪਣਾ ਚਲਾਨ ਪੇ ਕਰਨ ਲੱਗੇ, ਲੇਕਿਨ ਸਾਡਾ ਸਿਰਫ ਇੱਕ ਸਵਾਲ ਆ ਕਿ ਬਾਕੀ ਗੱਡੀਆਂ ਦਾ ਚਲਾਨ ਕਿਉਂ ਨਹੀਂ ਭਾਈ?
ਆਓ।
ਇਹਦਾ ਕਿਹੜਾ ਚਲਾਨ ਕਿਉਂ ਨਹੀਂ ਹੋ ਰਿਹਾ? ਆਹ ਹੁਣ ਦੱਸੋ, ਆਹ ਮੁਲਾਜ਼ਮ ਦੀ ਕਿਸੇ ਦੀ ਗੱਡੀ, ਉਹ ਟੋਪੀ ਵੀ ਪਈ ਹੈ ਸਰਕਾਰੀ, ਇਹਦਾ ਚਲਾਨ ਕਿਉਂ ਨਹੀਂ ਹੋ ਰਿਹਾ? ਸੜਕ ਤੇ ਨਹੀਂ ਗਈ? ਦੱਸੋ ਮੈਨੂੰ।
ਉਹ ਵੇਖੋ ਲੱਗੀਆਂ ਲੈਣ।
ਆਹ ਲਾਈਨ ਤੇ ਗੱਡੀਆਂ ਲੱਗੀਆਂ, ਇਹਦਾ ਚਲਾਨ ਹੋਣਾ ਵੀ ਨਹੀਂ ਹੈ। ਕਿਉਂ? ਇਹ ਬੰਸਲ ਸਵੀਟਸ ਦੇ ਬਾਹਰ ਲੱਗੀਆਂ, ਇਹ ਉਹਨਾਂ ਦੇ ਗਾਹਕ ਨੇ, ਜਿਹੜੇ ਵੱਡੇ ਘਰਾਣਿਆਂ ਦੇ ਗਾਹਕ ਨੇ, ਇਹਨਾਂ ਨੇ ਉਹਦਾ ਚਲਾਨ ਨਹੀਂ ਕੱਟਣਾ, ਕਿਉਂਕਿ ਪਤਾ ਵਾ ਉਹਨੇ ਗੁੱਸੇ ਹੋਣਾ ਵਾ ਕਿ ਜੇ ਮੇਰੇ ਦਾ ਗਾਹਕ ਨਹੀਂ ਆਣੇ, ਜੇ ਤੂੰ ਮੇਰੇ ਚਲਾਨ ਕੱਟਤੇ।
ਉਹ ਮੁਲਾਜ਼ਮ ਸਾਹਿਬ ਕੋ
ਤੇ ਹੁਣ ਮੈਨੂੰ ਮੈਨੂੰ ਇਹ ਦੱਸ ਦੇ ਸਿਰਫ ਕਿ ਇਹਦਾ ਚਲਾਨ ਕੱਟਣਗੇ ਕਿ ਨਹੀਂ ਕੱਟਣਗੇ?
ਪੁੱਛ ਲਓ ਤੁਸੀਂ ਆਪ ਹੀ ਭਾਈ।
ਆਓ ਚਲੋ। ਕਿੱਥੇ ਕਿਹਦੇ ਕੀ ਭਾਜੀ, ਕਿੱਥੇ ਗਏ ਨੇ ਭਾਜੀ?
ਮਾਰੋ ਆਵਾਜ਼ ਫਿਰ ਭਾਈ। ਸਰਦਾਰ ਸਾਹਿਬ, ਇੱਕ ਮਿੰਟ ਸੁਣੋ, ਇੱਕ ਮਿੰਟ
ਦੇਖੋ, ਕਹਿੰਦਾ ਜਾ ਭਰਾ, ਹੁਣ ਕਿਉਂ ਨਹੀਂ ਚਲਾਨ ਕੱਟਣ ਦੇ?
ਹੁਣ ਲਾਗੀ ਨਹੀਂ ਹੋਣ ਦਿੰਦੇ।
ਅਸੀਂ ਤਾਂ ਵੇਖੋ, ਅਸੀਂ ਸੇਵਾ ਕਰ ਸਕਦੇ ਆ, ਅਸੀਂ ਨਾਲ ਜਾ ਸਕਦੇ ਇਹਨਾਂ ਦੇ, ਇਹਨਾਂ ਦੀ ਹੈਲਪ ਕਰਾ ਸਕਦੇ ਆ। ਜਿਹੜੀਆਂ ਗੱਡੀਆਂ ਨਜਾਇਜ਼ ਲੱਗੀਆਂ, ਅਸੀਂ ਵੀ ਚਲਾਨ ਕਟਵਾ ਸਕਦੇ ਇਹਨਾਂ ਦੇ ਨਾਲ ਜਾ ਕੇ, ਲੇਕਿਨ ਕਰਨ ਕਿਉਂ ਨਹੀਂ ਦੇ? ਉਹ ਦੱਸੋ, ਤੁਹਾਡੇ ਸਾਹਮਣੇ ਕਹਿ ਆਇਓ।
ਉਹ ਹੁਣ ਜਾਣ ਕੇ ਭੱਜਦੇ ਨੇ।
ਉਹ ਵੀ ਗੱਡੀ ਗਲਤ ਆ, ਗਲਤ ਲੱਗੀ ਉਹਨਾਂ ਨੇ। ਆਹ ਵੇਖੋ, ਆਹ ਵਾਈਟ ਵਾਲੀ ਗਲਤ ਲੱਗੀ, ਦੇਖੋ ਵਾਈਟ ਲਾਈਨ ਤੋਂ ਬਾਹਰ, ਉਹ ਵੀ ਤਾਂ ਬਾਹਰ ਲੱਗੀ ਸੀ, ਉਹਦਾ ਚਲਾਨ ਕੱਟਤਾ ਜੀ।
ਉਹਦਾ ਵੀ ਕਰਦੇ ਆ, ਸਾਰੇ ਕਰਦੇ, ਤੁਹਾਡੇ ਨਾਲ ਤੁਹਾਡਾ ਫੈਸਲਾ ਵਾ।
ਆਇਓ ਫਿਰ ਕਰਦੀ ਆ, ਮੈਂ ਕਹਿੰਦਾ ਲੱਗੇ ਹੱਥ।
ਆਹ ਹਾਲਾਂ ਮੁੰਡਾ ਪਹਿਲਾਂ ਕਰਦੇ ਨੇ, ਫਿਰ ਕਿਹੜੀ ਗੱਲ ਹੈ?
ਆਹੋ,
ਸਾਰੇ ਨੇ ਕਰਦੇ ਆ ਭਾਜੀ, ਇਹ ਕਿਹੜੀ ਗੱਲ ਆ?
ਉਹ ਈ ਰਿਕਸ਼ੇ ਇੰਨੇ ਲੱਗੇ ਨੇ, ਉਹ ਇੰਨੇ ਈ ਰਿਕਸ਼ੇ।
ਦੱਸੋ, ਰੋਂਗ ਪਾਰਕਿੰਗ ਦਾ ਚਲਾਨ ਕੀਤਾ ਜੀ, ਚਲਾਨ ਨਹੀਂ ਤੁਹਾਡੀ।
ਹਾਂਜੀ ਹਾਂਜੀ, ਅਸੀਂ ਪੇ ਕਰਤਾ ਵਾ।
ਹਾਂ ਠੀਕ ਆ।
ਤੇ ਉਹ ਬਾਕੀ
ਕੀ ਹੋਇਆ ਕੀ ਭਾਜੀ, ਕੀ ਹੋਇਆ ਕੀ?
ਰੋਂਗ ਪਾਰਕਿੰਗ ਦਾ ਵੀਰ ਜੀ ਚਲਾਨ ਹਾਂ, ਰੋਂਗ ਪਾਰਕਿੰਗ ਗੱਡੀ ਲੱਗੀ, ਉਹਦਾ ਚਲਾਨ ਕੀਤਾ ਜੀ।
ਉਹ ਭਾਜੀ ਜਿਹੜੀ ਬਾਕੀ ਲੱਗੀ ਉਹਨਾਂ ਦਾ ਵੀ ਤਾਂ ਕਰੋ।
ਉਹ ਕਹਿੰਦੇ ਭਰ ਦਿੱਤਾ ਵਾ।
ਅਸੀਂ ਤਾਂ ਭਰਤਾ, ਤੁਸੀਂ ਬਾਕੀਆਂ ਦਾ ਵੀ ਤਾਂ ਕਰੋ।
ਹਲੋ, ਆ ਪੇਮੈਂਟ ਸਕਸੈਸਫੁਲ।
ਇੱਧਰ ਆਓ।
ਹੈਲੋ ਜੀ ਕਰਤਾ ਜੀ।
ਅਸੀਂ ਚਲਾਨ ਭਰਤਾ ਵਾ, ਬਾਕੀਆਂ ਦਾ ਕਿਉਂ ਨਹੀਂ ਕਰਨ ਦੇ? ਹੁਣ ਉਹ ਵੇਖੋ ਮੁਲਾਜ਼ਮ ਦੀ ਗੱਡੀ ਆ, ਉਹ ਵੇਖੋ ਮੁਲਾਜ਼ਮ ਦੀ ਗੱਡੀ ਨੋ ਪਾਰਕਿੰਗ 'ਚ ਲੱਗੀ, ਉਹਦਾ ਚਲਾਨ ਨਹੀਂ ਕੱਟਿਆ। ਉਹ ਈ ਰਿਕਸ਼ੇ ਲੱਗੇ ਨੇ ਸੜਕ ਤੇ, ਉਹਦਾ ਚਲਾਨ ਨਹੀਂ ਕੱਟਿਆ। ਮੈਂ ਤੁਹਾਨੂੰ ਅੱਗੇ ਦੱਸਿਆ, ਉਹ ਨਾਵਲਟੀ ਦੇ ਬਾਹਰ ਜਿਹੜੀਆਂ ਗੱਡੀਆਂ ਲੱਗਦੀਆਂ ਉਹਦਾ ਚਲਾਨ ਨਹੀਂ ਕੱਟਣਾ, ਬੰਸਲ ਦੇ ਬਾਹਰ ਜਿਹੜੀਆਂ ਲੱਗਦੀਆਂ ਉਹਦਾ ਚਲਾਨ ਨਹੀਂ ਕੱਟਣਾ, ਕਿਉਂਕਿ ਉਹਨਾਂ ਦੀ ਗਾਹਕੀ ਖਰਾਬ ਹੁੰਦੀ ਆ। ਤੇ ਤੁਹਾਨੂੰ ਪਤਾ ਮੁਲਾਜ਼ਮਾਂ ਦੀ ਚਾਹ ਪਾਣੀ ਫਿਰ ਚੱਲਣ ਦੇ ਆ ਨਾ ਇੱਥੋਂ।
ਕਿੰਨੇ ਪੈਸੇ ਲੱਗੇ ਚਲਾਨ ਦੇ?
ਪੰਜ ਸੌ ਰੁਪਇਆ ਲੱਗਾ, ਅਸੀਂ ਤਾਂ ਭਰਤਾ ਬਈ। ਅਸੀਂ ਗਲਤ ਆ ਯਾਰ, ਸਾਡੀ ਗਲਤੀ ਨੋ ਪਾਰਕਿੰਗ 'ਚ ਲੱਗੀ ਆ, ਸਾਡਾ ਕਸੂਰ ਆ, ਅਸੀਂ ਪੇ ਪੇ ਕਰਨਾ ਪੈਣਾ, ਸਾਡਾ ਫਰਜ਼ ਆ।
ਹੁਣ ਤੁਸੀਂ ਚਾਹੁੰਦੇ ਕੀ ਹੋ ਭਾਜੀ?
ਅਸੀਂ ਚਾਹੁੰਦੇ ਆ ਵੇਖੋ ਰੂਲ ਸਭ ਵਾਸਤੇ ਇੱਕ ਹੋਵੇ। ਇਹ ਨਹੀਂ ਕਿ ਉਹ ਸੈਂਟਰੋ ਪੁਰਾਣੀ ਸੀ, ਉਹਨੂੰ ਪਤਾ ਸੀ ਇਹ ਤਾਂ ਕੋਈ ਮਾਤੜ ਬੰਦਾ ਹੋਊਗਾ, ਉਹਦਾ ਚਲਾਨ ਕੱਟਦਾ, ਤੇ ਚੰਗੀਆਂ ਭਲੀਆਂ ਗੱਡੀਆਂ ਦਾ ਕਿਉਂ ਨਹੀਂ? ਇੰਨੀ ਉਹ ਵੇਖੋ ਸਾਰੀਆਂ, ਵੇਖੋ ਓਮ ਪ੍ਰਕਾਸ਼ ਤੱਕ ਦੇਖ ਲਓ, ਸਾਰੀਆਂ ਸੜਕ ਤੇ ਗੱਡੀਆਂ ਲੱਗੀਆਂ, ਉਹਨਾਂ ਨੇ ਚਲਾਨ ਕਿਉਂ ਨਹੀਂ ਕੱਟਣ ਦੇ? ਇੰਨੀ ਦੇਰ ਦੇ ਟੈਂਟ 'ਚ ਬੈਠੇ ਸੀ, ਜਦੋਂ ਮੀਡੀਆ ਵੇਖੀ ਤਾਂ ਇਹਨਾਂ ਨੂੰ ਯਾਦ ਆ ਗਿਆ।
ਪਹਿਲੋਂ ਆਪਣੀ ਪਹਿਲੋਂ ਭਾਈ ਆਪਣੀ ਡਿਊਟੀ ਛੱਡ ਕੇ ਚਲਾਨ ਕੱਟਣ ਆ ਗਏ, ਕੀ ਗੱਲ?
ਆ ਹੁਣ ਹੁਣ ਚੌਂਕ 'ਚ ਖਲੋ ਗਏ ਨੇ।
ਹੁਣ ਡਿਊਟੀ
ਵੇਖੋ ਡਿਊਟੀ ਕਰਨ ਦੇ ਨੇ, ਸਾਨੂੰ ਉਹਨਾਂ ਦਾ ਕੋਈ ਗਲਤ, ਸਾਨੂੰ ਉਹਨਾਂ ਕੋਈ ਗੁੱਸਾ ਗਿਲਾ ਨਹੀਂਗਾ। ਅਸੀਂ ਸਿਰਫ ਇਹ ਚਾਹੁੰਦੇ ਆ ਜੋ ਸਭ ਨਾਲ ਸਾਡੇ ਨਾਲ ਹੋਇਆ, ਸਭ ਨਾਲ ਉਹੀ ਹੋਣਾ ਚਾਹੀਦਾ, ਰੂਲ ਸਭ ਵਾਸਤੇ ਇੱਕ ਹੋਣਾ ਚਾਹੀਦਾ। ਲੇਕਿਨ ਮੈਂ ਬਾਰ-ਬਾਰ ਤੁਹਾਨੂੰ ਦੱਸਣ ਡਿਆ, ਇਹ ਸਿਰਫ ਕੀ ਹੁੰਦਾ ਵਾ, ਜਿਹੜੇ ਚੰਗੇ ਘਰਾਣਿਆਂ ਦੀਆਂ ਦੁਕਾਨਾਂ ਜਾਂ ਸ਼ੋਰੂਮ ਹੈਗੇ ਨਾ, ਉਹਨਾਂ ਦੇ ਚਲਾਨ ਨਹੀਂ ਇਹਨਾਂ ਨੇ ਕੱਟਣੇ। ਉੱਥੋਂ ਚਾਹ ਪਾਣੀ ਦੀ ਸੇਵਾ ਚੱਲਦੀ ਆ, ਕਿਉਂਕਿ ਉਹਨਾਂ ਦੇ ਗਾਹਕ ਖਰਾਬ ਹੋਏ ਨੇ ਜੇ ਚਲਾਨ ਹੋਣਗੇ। ਮੈਨੂੰ ਦੱਸੋ, ਨਾਵਲਟੀ ਦੇ ਬਾਹਰ ਨਹੀਂ ਲੱਗੀਆਂ ਗੱਡੀਆਂ ਐਕਟਿਵਾ ਵਗੈਰਾ? ਉਸ ਤੋਂ ਓਮ ਪ੍ਰਕਾਸ਼ ਤੱਕ ਵੇਖ ਲਓ, ਨਹੀਂ ਲੱਗੀਆਂ? ਉਹਨਾਂ ਦੇ ਚਲਾਨ ਕਿਉਂ ਨਹੀਂ? ਬੰਸਲ ਦੇ ਬਾਹਰ ਕਿਉਂ ਨਹੀਂ ਚਲਾਨ ਹੁੰਦੇ? ਸਿਰਫ ਇੱਕੋ ਗੱਡੀ ਵਿਕੀ ਉਹਨਾਂ ਨੂੰ।
ਉਹ ਗੱਲ ਤੇ ਇਹੀ ਹੋਣਾ ਇਹਨਾਂ ਦੀ।
ਚਲੋ ਮਾੜੇ ਬੰਦਿਆਂ ਨਾਲ ਹੀ ਚਲਾ।
ਤੇਰਾ ਮਾੜੇ ਬੰਦੇ ਨਾਲ ਭਾਈ, ਤੁਸੀਂ ਕੋਈ ਵੱਡੀ ਗੱਡੀ ਲਿਆਓ, ਇਹਨਾਂ ਤੁਹਾਡਾ ਚਲਾਨ ਨਹੀਂ ਕਰਨਾ, ਕਿਉਂਕਿ ਇਹਨਾਂ ਨੂੰ ਪਤਾ ਵਾ ਵੱਡੀ ਗੱਡੀ 'ਚ ਆਇਆ ਕੋਈ ਚੰਗਾ ਭਲਾ ਸਹਿੰਦਾ ਹੀ ਹੋਣਾ ਵਾ।
ਤੁਹਾਡੇ ਸਾਹਮਣੇ ਭਾਜੀ ਕਿੰਨੀ ਗੱਡੀ ਲੱਗੀ ਯਾਰ।
ਹੁਣ ਕਿਉਂ ਨਹੀਂ ਆ ਕੇ ਦੋ ਮਿੰਟ ਗੱਲ ਕਰਨ ਸਾਡੇ ਨਾਲ? ਅਸੀਂ ਸੇਵਾ ਕਰਨ ਲਈ ਤਿਆਰ ਆ, ਅਸੀਂ ਨਾਲ ਜਾਣ ਲਈ ਤਿਆਰ ਆ।
ਨਹੀਂ ਹੁਣ ਨਹੀਂ ਨਾ ਹੋਣਾ।
ਆਓ, ਅਸੀਂ ਦਿਖਾਉਂਦੇ ਹਾਂ ਕਿੱਥੇ ਨਜਾਇਜ਼ ਲੱਗੀ ਗੱਡੀ।
ਰੋਜ਼ ਹੀ ਲਾਉਂਦੇ, ਰੋਜ਼ ਆਏ, ਰੋਜ਼ ਆਉਂਦੇ।
ਬੁਲਾ ਨੂੰ, ਅਸੀਂ ਸੇਵਾ ਹੀ ਕਰਨੀ ਭਾਜੀ। ਅਸੀਂ ਤਾਂ ਵੇਖੋ ਖਜ਼ਾਨਾ ਭਰਨਾ ਸਰਕਾਰੀ, ਅਸੀਂ ਆਪਣੇ ਵੱਲੋਂ ਭਰਤਾ ਕਿ ਨਹੀਂ ਪੰਜ ਸੌ ਦਾ ਚਲਾਨ?
ਇਹ ਤੇ ਧੱਕਾ ਹੀ ਆ ਸਾਰਿਆਂ ਨਾਲ।
ਅਸੀਂ ਅਸੀਂ ਤਾਂ ਨਹੀਂ ਨਾ ਨੁੱਕਰ ਕੀਤੀ, ਸਾਡਾ ਕਸੂਰ ਹੀ ਅਸੀਂ ਭਰਤਾ, ਬਾਕੀਆਂ ਦਾ ਕਸੂਰ ਕਿਉਂ ਨਹੀਂ ਵੇਖਣ ਦਿਆ? ਉਹ ਸਰਕਾਰੀ ਗੱਡੀ ਹੈ ਮੁਲਾਜ਼ਮ ਦੀ ਕਿਸੇ ਦੀ, ਉਹਦਾ ਕਿਉਂ ਨਹੀਂ ਚਲਾਨ ਹੁੰਦਾ?
ਹਾਂਜੀ ਸਰ, ਕੀ ਮਾਮਲਾ ਜੀ ਹੈ?
ਹਾਂਜੀ ਸਰ, ਕੀ ਹੈਗਾ ਸੀ?
ਇਹ ਸਰ ਰੋਂਗ ਪਾਰਕਿੰਗ ਗੱਡੀ ਲੱਗੀ, ਉਹਨਾਂ ਦਾ ਚਲਾਨ ਹੋਇਆ ਜੀ।
ਅੱਛਾ ਸਰ, ਹੋਰ ਵੀ ਕਹਿੰਦੇ ਗੱਡੀਆਂ ਲੱਗੀਆਂ, ਉਹਨਾਂ ਦੇ ਚਲਾਨ ਕੱਟਦੇ ਨਹੀਂ ਪਏ।
ਜੇ ਲੱਗੀਆਂ ਹੁੰਦੀਆਂ ਤੇ ਮੈਂ ਜ਼ਰੂਰ ਕੱਟਦਾ ਜੀ।
ਸਰ, ਇੱਕ ਪੁਲਿਸ ਦੀ ਗੱਡੀ ਲੱਗੀ ਪਈ ਹੈ, ਉਹ ਕਹਿੰਦੇ ਪਏ
ਲੱਗਾ ਤੇ ਐਸਾ ਸਾਹਮਣੇ ਹੀ ਹੈ।
ਕਿੱਥੇ ਜੀ?
ਉਹ ਇੱਥੇ ਤੁਹਾਨੂੰ ਲੱਗ
ਉਹ ਤੁਹਾਡੇ ਜਿੱਥੇ ਬੈਠੇ ਤੁਸੀਂ ਉੱਥੇ ਹੀ।
ਕਿੱਥੇ?
ਉਹ ਕਹਿੰਦੇ ਉਹਨਾਂ ਦਾ ਵੀ ਚਲਾਨ ਨਹੀਂ ਕੱਟਦੇ, ਸਾਡਾ ਕੱਟ ਦਿੱਤਾ।
ਕੋਈ ਜੀ, ਕੋਈ ਨਹੀਂ, ਕੱਟ ਦਿੰਦੇ, ਕੱਟ ਦਿੰਦੇ।
ਕੱਟੋਗੇ?
ਲਾਈਟਾਂ ਆਫ ਹੋਈਆਂ ਜੀ, ਲਾਈਟਾਂ ਬੰਦ ਹੋਈਆਂ, ਇਸ ਕਰਕੇ ਮੈਨੂੰ ਟ੍ਰੈਫਿਕ ਕੰਟਰੋਲ ਕਰਨ।
ਉਹ ਆਂਦੇ ਮਾੜਿਆਂ ਨਾਲ ਧੱਕਾ ਹੋ ਰਿਹਾ, ਜਿਹੜੇ ਅਮੀਰ ਬੰਦੇ ਉਹਨਾਂ
ਨਹੀਂ ਜੀ, ਨਹੀਂ, ਮੈਂ ਮੈਂ ਕਦੀ ਗਲਤ ਚਲਾਨ ਨਹੀਂ ਕੱਟਦਾ ਜੀ।
ਓਕੇ।